ਇਹਨਾਂ ਦੀ ਇੱਕ ਚੁਆਇਸ ਸੀਗੀ, ਇਹਨਾਂ ਨੂੰ ਪੁੱਛਦਾ ਵੀ ਨਾ ਤੁਸੀਂ ਮੈਰਿਜ ਕਾਹਤੇ ਕਰਾਈ ਮੇਰੇ ਨਾਲ? ਇਹ ਕਹਿੰਦੇ ਸੀ ਮੇਰੀ ਇੱਛਾ ਸੀਗੀ ਮੇਰਾ ਹਸਬੈਂਡ ਮੇਰੇ ਨਾਲ ਸਿਰ ਝੁਕਾ ਕੇ ਗੱਲ ਕਰੇ, ਤੇ ਮੈਨੂੰ ਯਾਦ ਵੀ ਗੱਲ ਕਰਨੀ ਪੈਂਦੀ ਇਹਨਾਂ ਨਾਲ ਸਿਰ ਝੁਕਾ ਕੇ ਗੱਲ।
ਅੱਜ ਉਹ ਇੱਛਾ ਪੂਰੀ ਹੋ ਗਈ।
ਜਿੱਦਾਂ ਮੇਰੇ ਬੇਟੇ ਦੀ ਹਾਈਟ ਆ, ਸੇਮ ਇਹੀ ਸੇਮ ਮੇਰੀ ਹੁੰਦੀ ਸੀ। ਇੰਨੀ ਏਜ ਮੇਰੇ ਲਈ, ਤੇਰਾਂ ਸਾਲ ਦੀ ਏਜ ਅੱਜ ਤੇ ਸਾਢੇ ਛੇ ਫੁੱਟ ਹਾਈਟ ਆ। ਜਦ ਮੇਰੀ ਇੰਨੀ ਹੋਈ ਤਾਂ ਮੈਨੂੰ ਹਰ ਇੱਕ ਨੇ ਮਜ਼ਾਕ ਕਰਨਾ, ਤੂੰ ਕਿੱਦਾਂ ਦਾ ਬਣੀ ਜਾਂਦਾ, ਤੂੰ ਸੋਹਣਾ ਨਹੀਂ ਲੱਗਦਾ, ਹਾਈਟ ਘਟਾ ਲਾ, ਆਪਣੇ ਸਿਰ ਤੇ ਵਜਨ ਰੱਖ ਲਿਆ ਕਰ, ਥੋੜਾ ਛੋਟਾ ਹੋ ਜਾਏਗਾ। ਕਹਿਣਾ ਸੀ ਵੀ ਇਹਦੀ ਹਾਈਟ ਨਾ ਵਧੇ, ਕਿਸੇ ਤਰੀਕੇ ਨਾਲ ਰੁਕ ਜਾਵੇ। ਬਟ ਅੱਜ ਖੁਸ਼ੀ ਹੋ ਰਹੀ ਹੈ, ਅੱਜ ਮੈਂ ਕਹਿ ਰਿਹਾ ਵੀ ਮੇਰੇ ਤੋਂ ਵੀ ਲੰਬਾ ਜਾਵੇ, ਸਾਢੇ ਸੱਤ ਫੁੱਟ ਤੱਕ ਹਾਈਟ ਜਾਵੇ ਤਾਂ ਬਹੁਤ ਵਧੀਆ ਲੱਗ ਰਿਹਾ।
ਕਿਤੇ ਵੀ ਮਤਲਬ ਰਿਸ਼ਤੇਦਾਰੀ 'ਚ ਵੀ ਜਾਣਾ, ਇਹਨਾਂ ਨੇ ਜਾ ਕੇ ਇੱਕ ਜਗ੍ਹਾ ਬੈਠ ਜਾਣਾ ਔਰ ਉੱਥੋਂ ਹਿੱਲਣਾ ਨਹੀਂ, ਠੀਕ ਹੈ। ਔਰ ਜੇ ਬਾਜ਼ਾਰ 'ਚ ਵੀ ਜਾਣਾ ਤੇ ਬਾਜ਼ਾਰ ਵਿੱਚ ਵੀ ਇਹਨਾਂ ਨੇ ਸ਼ਾਪ 'ਤੇ ਨਹੀਂ ਅੰਦਰ ਜਾਣਾ ਹੈਗਾ, ਬਾਹਰ ਹੀ ਐਕਟਿਵਾ 'ਤੇ ਜਾਂ ਬਾਈਕ 'ਤੇ ਬੈਠੇ ਰਹਿਣਾ।
ਤਾਂ ਮੈਮ ਜਿਵੇਂ ਕਹਿ ਰਹੇ ਤੁਸੀਂ ਬਾਹਰ ਬੈਠੇ ਰਹਿੰਦੇ ਸੀ ਬਾਈਕ ਤੇ, ਅੰਦਰ ਨਹੀਂ ਜਾਂਦੇ ਸੀ, ਉਹਦਾ ਕੀ ਰੀਜ਼ਨ ਸੀ?
ਕਹਿੰਦਾ ਨੂੰ ਸੰਗਦੇ ਹੀ ਰਹਿਣਾ, ਹਰ ਪਾਸੇ ਜਾਣਾ ਨਹੀਂ, ਮੈਰਿਜ ਤੇ ਜਾਣਾ ਕੋਈ, ਮੈਂ ਆਪਣੀ ਲਾਈਫ ਨੂੰ ਇੰਜੋਏ ਨਹੀਂ ਕਰ ਪਾਇਆ। ਹੁਣ ਬਹੁਤ ਵਧੀਆ ਇੰਜੋਏ ਕਰ ਰਿਹਾ। ਜੇ ਮੇਰੀ ਇੱਛਾ ਹੁੰਦੀ ਸੀ ਵੀ ਮੈਂ ਬ੍ਰਾਂਡਡ ਕੱਪੜੇ ਪਾਵਾਂ, ਵਧੀਆ ਕੱਪੜੇ ਪਾਵਾਂ, ਪਰ ਮੈਨੂੰ ਸਟਿਚ ਹੀ ਕਰਾਉਣੇ ਪੈਂਦੇ ਸੀਗੇ, ਉਹ ਆਉਂਦੇ ਨਹੀਂ ਸੀ ਮੇਰੇ। ਤੇ ਇਸ ਤਰ੍ਹਾਂ ਬੈੱਡ ਵੀ ਛੋਟੇ ਹੁੰਦੇ ਸੀਗੇ, ਉਹ ਤੇ ਵੀ ਬਹੁਤ ਐਡਜਸਟਮੈਂਟ ਕਰਨੀ ਪਈ ਲਾਈਫ ਦੇ ਵਿੱਚ। ਕੋਈ ਨਾਲ ਨਹੀਂ ਸੀ ਤੁਰਦੇ ਹੁੰਦੇ, ਅਗਲੇ ਕਹਿੰਦੇ ਸੀ ਪਤਾ ਨਹੀਂ ਤੇਰੇ ਨਾਲ ਤੁਰੇ ਜਾਂਦੇ ਸੋਹਣੇ ਨਹੀਂ ਲੱਗਦੇ। ਜੇ ਮੈਂ ਕਿਸੇ ਗਰੁੱਪ 'ਚ ਤੁਰੇ ਜਾਣਾ ਤਾਂ ਮੇਰੇ ਨਾਲ ਮੈਂ ਇਕੱਲਾ ਰਹਿ ਜਾਂਦਾ ਸੀ, ਮੈਨੂੰ ਛੱਡ ਦਿੰਦੇ ਸੀ ਸਾਰੇ, ਮੇਰੇ ਨਾਲ ਨਹੀਂ ਸੀ। ਇੱਥੇ ਤੱਕ ਸੀਗਾ ਕਿ ਮੇਰੀ ਮੈਰਿਜ ਵੀ ਨਹੀਂ ਹੋਣੀ, ਮੈਨੂੰ ਇੱਦਾਂ ਲੱਗਦਾ ਹੁੰਦਾ ਸੀ ਵੀ ਮੈਰਿਜ ਨਹੀਂ ਹੋਣੀ ਹੈਗੀ ਕਿਉਂਕਿ ਮੈਂ ਸੋਹਣਾ ਨਹੀਂ ਹੈਗਾ। ਇਹਨਾਂ ਨੇ ਜਦ ਹਾਂ ਕੀਤੀ, ਉਹ ਮੇਰੇ ਲਈ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਸੀਗੀ ਕਿਉਂਕਿ ਇਹਨਾਂ ਨੇ ਹਾਂ ਕਰਤੀ, ਪਰ ਬਹੁਤ ਵਧੀਆ ਸੀਗਾ, ਇਹਨਾਂ ਨੇ ਯੈਸ ਕਰਕੇ ਮੈਨੂੰ ਉਸ ਸਟ੍ਰੈਸ ਚੋਂ ਕੱਢਿਆ। ਇਹਨਾਂ ਦਾ ਡਿਸੀਜਨ ਸੀਗਾ ਬਹੁਤ ਵਧੀਆ, ਇਹਨਾਂ ਨੇ ਮੇਰੀ ਲਾਈਫ ਚੇਂਜ ਕੀਤੀ।
ਤਾਂ ਕਿਤੇ ਨਾ ਕਿਤੇ ਲੋਕੀ ਕੀ ਸੋਚਣਗੇ, ਕੀ ਬੋਲਣਗੇ, ਕੀ ਜੱਜ ਕਰਨਗੇ, ਉਹਦੇ ਤੋਂ ਡਰ ਲੱਗਦਾ ਸੀ?
ਬਾਹਰ ਨਿਕਲਣਾ ਮੈਨੂੰ ਕੋਈ ਅਲੱਗ ਤੋਂ ਮੈਨੂੰ ਕੰਪਲੀਮੈਂਟਸ ਨਹੀਂ ਮਿਲੇ, ਮੈਨੂੰ ਥੋੜ੍ਹਾ ਜਿਹਾ ਨੈਗੇਟਿਵ ਹੀ ਕੀਤਾ ਜਾਂਦਾ ਸੀ ਹਰ ਜਗ੍ਹਾ ਤੇ ਵੀ ਤੂੰ ਸੋਹਣਾ ਨਹੀਂ ਹੈ। ਮੇਰੇ ਦਿਮਾਗ ਵਿੱਚ ਇੱਕ ਇੱਦਾਂ ਸੀ, ਮੈਂ ਆਪਣੇ ਆਪ ਨੂੰ ਲਿਮਟਿਡ ਜਿਹਾ ਕਰ ਲਿਆ ਸੀ ਆਪਣੀ ਲਾਈਫ ਨੂੰ ਬਹੁਤ।
ਪਹਿਲਾਂ ਇਹਨਾਂ ਦੀ ਪਛਾਣ ਮਤਲਬ ਫਾਦਰ ਕਰਕੇ ਸੀਗੇ, ਇਹਦੇ ਫਾਦਰ ਲੰਬੇ ਨੇ, ਠੀਕ ਹੈ। ਹੁਣ ਇਹਦੀ ਆਪਣੀ ਹੀ ਪਛਾਣ ਹੈ, ਠੀਕ ਹੈ। ਬਾਹਰ ਜਾਂਦਾ ਆ ਕਿਤੇ, ਜਿੱਦਾਂ ਪਿੰਡ ਵਿੱਚ ਹੀ ਹੁੰਦੇ ਨਾ, ਗੁਰਦੁਆਰਾ ਸਾਹਿਬ ਜਾਂਦਾ, ਮੇਲੇ 'ਤੇ ਕਿਤੇ ਜਾਂਦਾ ਆ, ਤਾਂ ਲੋਕ ਇਹਦੇ ਨਾਲ ਸੈਲਫੀਆਂ ਲੈਂਦੇ ਨੇ।
ਤਾਂ ਕੱਪੜੇ ਕਿਵੇਂ ਲੈਂਦੇ ਹੋ ਫਿਰ? ਕੱਪੜੇ ਸਵਾਉਂਦੇ ਹੋ ਆਪਣੇ ਦੋਨਾਂ ਦੇ?
ਹਾਂਜੀ, ਕੱਪੜੇ ਸਟਿਚ ਕਰਵਾਉਣੇ ਪੈਂਦੇ ਨੇ ਸਾਨੂੰ। ਹੁਣ ਤਾਂ ਸਾਡਾ ਸਾਈਜ਼ ਵੀ ਸੇਮ ਹੋ ਗਿਆ ਬਿਲਕੁਲ, ਸ਼ੂਜ਼ ਦਾ ਵੀ, ਪੈਂਟਾਂ ਦਾ ਵੀ, ਸ਼ਰਟ ਦਾ ਵੀ। ਅਸੀਂ ਇੱਕ ਦੂਸਰੇ ਦੀ ਬਾਰੇ ਬਹੁਤ ਖੁਸ਼ੀ ਵੀ ਹੋ ਰਹੀ ਹੈ, ਜਦੋਂ ਬੇਟਾ ਵੀ ਬਾਪ ਦੇ ਸ਼ੂਜ਼ ਪਾਉਂਦਾ ਵਾ ਤਾਂ ਬਹੁਤ ਖੁਸ਼ੀ ਹੁੰਦੀ ਹੈ। ਹੁਣ ਵੀ ਇਹਨੂੰ ਦੇਖ ਲਓ ਵੀ ਤੇਰਾਂ ਸਾਲ ਦੀ ਏਜ ਨੂੰ ਸ਼ੂਜ਼ ਨਹੀਂ ਮਿਲ ਰਹੇ, ਬਹੁਤ ਮੁਸ਼ਕਿਲ ਨਾਲ ਲਾਸਟ ਸਾਈਜ਼ ਇਹਦੇ ਮੇਚ ਆ ਰਹੇ, ਉਸ ਤੋਂ ਬਾਅਦ ਮੈਨੂੰ ਲੱਗ ਰਿਹਾ ਸਾਰਿਆਂ ਨੂੰ ਸ਼ੂਜ਼ ਵੀ ਨਹੀਂ ਮਿਲੇ। ਇਹਨਾਂ ਦੀ ਇੱਕ ਚੁਆਇਸ ਸੀਗੀ, ਇਹਨਾਂ ਨੂੰ ਪੁੱਛਦਾ ਵੀ ਨਾ ਤੁਸੀਂ ਮੈਰਿਜ ਕਾਹਤੇ ਕਰਾਈ ਮੇਰੇ ਨਾਲ? ਇਹ ਕਹਿੰਦੇ ਸੀ ਮੇਰੀ ਇੱਛਾ ਸੀਗੀ ਮੇਰਾ ਹਸਬੈਂਡ ਮੇਰੇ ਨਾਲ ਸਿਰ ਝੁਕਾ ਕੇ ਗੱਲ ਕਰੇ, ਤੇ ਮੈਨੂੰ ਯਾਦ ਵੀ ਗੱਲ ਕਰਨੀ ਪੈਂਦੀ ਇਹਨਾਂ ਨਾਲ ਸਿਰ ਝੁਕਾ ਕੇ ਗੱਲ ਕਰਨੀ ਪੈਂਦੀ।
ਅੱਜ ਉਹ ਇੱਛਾ ਪੂਰੀ ਹੋ ਗਈ।
ਇੱਛਾ ਪੂਰੀ ਹੋ ਗਈ, ਹਾਂਜੀ। ਜਦੋਂ ਵੀ ਮਤਲਬ ਗੱਲ ਕਰਦੀ, ਮੇਰੇ ਨਾਲ ਸਿਰ ਝੁਕਾ ਕੇ ਗੱਲ ਕਰਦੀ, ਤਾਂ ਮੈਂ ਸਿਰ ਚੱਕ ਕੇ ਗੱਲ ਕਰਦੀ ਹਾਂ।
ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਸੋਚ ਹੈ। ਤਾਂ ਮੈਮ ਤੁਸੀਂ, ਮੈਂ ਸੁਣਿਆ ਤੁਸੀਂ ਹੋਕੀ ਹੋਕੀ ਵੀ ਸਿਖਾਉਂਦੇ ਹੋ ਬੱਚਿਆਂ ਨੂੰ, ਤਾਂ ਉਹਦੇ 'ਚ ਸ਼ੁਰੂ ਤੋਂ ਇੰਟਰਸਟ ਸੀ ਤੁਹਾਨੂੰ?
ਹਾਂਜੀ ਮੈਮ, ਮੈਨੂੰ ਸ਼ੁਰੂ ਤੋਂ ਇੰਟਰਸਟ ਹੈ ਗੇਮ ਵਿੱਚ, ਮੈਨੂੰ ਸ਼ੁਰੂ ਤੋਂ ਇੰਟਰਸਟ ਹੈ। ਮੈਨੂੰ ਗੇਮਸ ਖੇਲਣੀਆਂ ਬਹੁਤ ਵਧੀਆ ਲੱਗਦੀਆਂ ਨੇ। ਉਹ ਗੇਮ ਦਾ ਹੀ ਨਤੀਜਾ ਹੈ ਕਿ ਅੱਜ ਮਤਲਬ ਸਾਰੇ ਕਹਿੰਦੇ ਤੁਹਾਡੀ ਏਜ ਬਹੁਤ ਘੱਟ ਹੈ, ਹੈ ਨਾ। ਏਜ ਤਾਂ ਮੇਰੀ ਵਧੀਆ ਹੈ ਜੀ, ਹੈ ਨਾ, ਚਾਲੀ ਸਾਲ ਦੇ ਨੇੜੇ ਹੋ ਚੁੱਕੇ ਹਾਂ, ਪਰ ਫਿਰ ਵੀ ਮਤਲਬ ਅੱਜ ਵੀ ਐਂ ਹੀ ਲੱਗਦਾ ਕਿ ਏਜ ਕਾਫੀ ਛੋਟੀ ਹੈ।
ਤੇ ਸਰ, ਤੁਸੀਂ ਜਦੋਂ ਛੋਟੇ ਸੀ, ਤੁਸੀਂ ਨਹੀਂ ਸੋਚਿਆ ਮੈਂ ਵੀ ਕੋਈ ਗੇਮਸ ਵਿੱਚ ਪਾਰਟ ਲਵਾਂ ਹਾਈਟ ਕਰਕੇ?
ਹਾਂਜੀ, ਉਹ ਥੋੜ੍ਹੀ ਉਹੀ ਚੀਜ਼ ਦੱਸ ਰਿਹਾ ਤੁਹਾਨੂੰ, ਨੈਗੇਟਿਵ ਹੋਣ ਦੀ ਵਜ੍ਹਾ ਕਰਕੇ ਮੈਂ ਹਰ ਪਾਸਿਓਂ ਪਿੱਛੇ ਰਹਿ ਗਿਆ, ਸੰਗਦਾ ਹੀ ਰਿਹਾ। ਬਾ ਜਦ ਮੈਂ ਬਾਹਰ ਨਿਕਲਣਾ ਹੀ ਬੰਦ ਕਰ ਦਿੱਤਾ ਤਾਂ ਮੈਂ ਸਾਰਾ ਕੁਛ ਜਾਣੀ ਇਗਨੋਰ ਕਰਨ ਲੱਗ ਗਿਆ ਸੀ। ਉਹੀ ਚੀਜ਼ ਬੇਟੇ 'ਚ ਕਰ ਰਿਹਾ ਵੀ ਇਹਨੂੰ ਸਾ ਹੁਣ ਹੀ ਕੰਪੈਲ ਕਰ ਰਿਹਾ ਹਰੇਕ ਪਾਸੇ, ਹਰੇਕ ਫੀਲਡ ਵਿੱਚ ਇਹਨੂੰ ਪੋਜ਼ੀਟਿਵ ਰੱਖਣ ਲਈ। ਮੈਂ ਮੈਂ ਉਸ ਸਮੇਂ ਸੰਗਦਾ ਰਹਿ ਗਿਆ।
ਜੋ ਮੈਂ ਕੁਛ ਮੈਂ ਦੇਖਿਆ, ਉਹ ਮੇਰਾ ਪੁੱਤਰ ਨਾ ਦੇਖੇ।
ਹਾਂਜੀ, ਮੈਂ ਉਹੀ ਜੋ ਕੁਛ ਵੀ ਮੈਂ ਨਹੀਂ ਪਾ ਸਕਿਆ, ਉਹ ਮੈਨੂੰ ਆਇਆ ਵੀ ਮੇਰਾ ਬੇਟਾ ਸਾਰਾ ਅਚੀਵ ਕਰੇ ਅਤੇ ਅਚੀਵ ਕਰੇਗਾ ਵੀ। ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਇਹਦਾ ਪੂਰਾ ਨਾਮ ਪੂਰੇ ਵਰਲਡ ਵਿੱਚ ਹੋਵੇਗਾ।
ਤਾਂ ਬਿਲਕੁਲ, ਪਾਪਾ ਨੇ ਕਿਹਾ ਕਿ ਪੂਰਾ ਵਰਲਡ ਵਿੱਚ ਨਾਮ ਹੋਏਗਾ, ਪਾਪਾ ਦੀ ਵਿਸ਼ ਪੂਰੀ ਕਰਨੀ ਹੈ।
ਹਾਂਜੀ।
ਤੇ ਸਰ, ਇੱਕ ਹੁਣ ਜਾਂਦੇ ਜਾਂਦੇ ਮੈਂ ਜ਼ਰੂਰ ਕਹਿਣਾ ਚਾਹਾਂਗੀ, ਜਿਹੜੇ ਲੋਕੀ ਘਰ ਸਿਰ ਸੁੱਟ ਕੇ ਬਹਿ ਜਾਂਦੇ ਕਿ ਸਾਡੇ 'ਚ ਇਹ ਕਮੀ ਹੈ, ਸਾਡੇ 'ਚ ਉਹ ਕਮੀ ਹੈ, ਆਪਾਂ ਜ਼ਿੰਦਗੀ 'ਚ ਨਹੀਂ ਕਰ ਪਾਵਾਂਗੇ ਇਹ ਚੀਜ਼ਾਂ, ਉਹਨਾਂ ਨੂੰ ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਇੱਕ ਤਾਂ ਨੈਗੇਟਿਵ ਨਾ ਹੋਵੇ। ਪਰਮਾਤਮਾ ਨੇ ਆਪਾਂ ਨੂੰ ਜੋ ਜ਼ਿੰਦਗੀ ਦਿੱਤੀ ਹੈ, ਇੱਕ ਵਾਰੀ ਦਿੱਤੀ ਆ, ਆ ਜੋ ਸਮਾਂ ਨਿਕਲ ਗਿਆ, ਇਹ ਦੁਬਾਰਾ ਮੁੜ ਕੇ ਨਹੀਂ ਆਉਣਾ। ਅਤੇ ਇਸ ਕਰਕੇ ਜੋ ਵੀ ਮਿਲਿਆ, ਜੋ ਪਰਮਾਤਮਾ ਨੇ ਦਿੱਤਾ, ਉਸ ਵਿੱਚ ਖੁਸ਼ ਰਹੋ ਅਤੇ ਇੰਜੋਏ ਕਰੋ ਲਾਈਫ ਨੂੰ, ਮੁੜ ਕੇ ਇਸ ਜ਼ਿੰਦਗੀ 'ਤੇ ਨਹੀਂ ਆਉਣਾ। ਤਾਂ ਮੈਂ ਵੀ ਨੈਗੇਟਿਵ ਰਹਿੰਦਾ, ਸ਼ਾਇਦ ਮੈਂ ਅੱਜ ਆਪਣੇ ਆਡੀਅੰਸ ਸਾਹਮਣੇ ਅੱਜ ਇੱਥੇ ਨਾ ਖੜ੍ਹਾ ਹੁੰਦਾ ਅਤੇ ਕਿਸੇ ਗੁੰਮਨਾਮ ਜਗ੍ਹਾ 'ਤੇ ਹੁੰਦਾ, ਪਰ ਅੱਜ ਮੈਨੂੰ ਪਿਆਰ ਮਿਲਿਆ ਤਾਂ ਇਸ ਦਾ ਮਤਲਬ ਵੀ ਜੋ ਵੀ ਜਿੱਦਾਂ ਦੇ ਵੀ ਹੈਗੇ, ਆਪਾਂ ਨੂੰ ਖੁਸ਼ ਰਹਿਣਾ ਚਾਹੀਦਾ, ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ।
ਮੈਮ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅ, ਜ਼ਿੰਦਗੀ ਜੀ ਇੱਕੋ ਵਾਰੀ ਮਿਲੀ ਹੈ, ਇਹਨੂੰ ਇੰਜੋਏ ਕਰੋ, ਪਰਮਾਤਮਾ ਦੀ ਦੇਣ ਆ, ਬਹੁਤ ਵਧੀਆ ਜ਼ਿੰਦਗੀ ਹੈ। ਇਹ ਤੁਹਾਡੀ ਨਜ਼ਰੀਏ 'ਤੇ ਡਿਪੈਂਡ ਹੈ, ਠੀਕ ਹੈ, ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਲਾਈਫ ਨੂੰ। ਅਗਰ ਲਾਈਫ ਤੁਹਾ ਤੁਸੀਂ ਵਧੀਆ ਤਰੀਕੇ ਨਾਲ ਦੇਖਦੇ ਹੋ ਤਾਂ ਲਾਈਫ ਤੁਹਾਡੀ ਵਧੀਆ ਹੋ ਜਾਣੀ। ਸੋਚ ਨੂੰ ਆਪਣੀ ਨੂੰ ਵਧੀਆ ਰੱਖੋ ਤਾਂ ਲਾਈਫ ਤੁਹਾਡੀ ਬਹੁਤ ਵਧੀਆ ਹੋਵੇਗੀ।